ਸ਼ਿਵ ਸੈਨਾ ਵਾਲੇ ਠੇਕੇਦਾਰਾਂ ਨੇ, ਧਰਮ ਦਿਆਂ ਨੇ, ਉਹਨਾਂ ਨੇ ਜਾਗੋ ਕੱਢੀ। ਕਹਿੰਦੇ ਆ ਵੀ ਆਜੋ ਹਿੰਦੂ ਧਰਮ ਇਕੱਠਾ ਹੋਵੇ। ਵੀ ਮੈਂ ਕਹਿੰਦਾ ਯਾਰ ਤੁਸੀਂ ਕਾਹਦਾ ਇਕੱਠਾ ਕਰ, ਕਾਹਦੀ ਜਾਗੋ ਕੱਢਦੇ ਆ ਵੀ ਇਕੱਠਾ ਹੋਣ ਦੀ?
ਤੋ ਬੇਟੇ, ਅਸੀਂ ਤਾਂ ਤਾਂ ਜਾਈਏ ਨਾ ਜੇ ਸਾਨੂੰ ਕੋਈ ਉੱਥੇ ਦੱਸੇਗਾ ਵੀ ਸਾਨੂੰ ਕੋਈ ਹੁਣ ਤੁਹਾਡੇ ਜਰੀਏ ਸਾਨੂੰ ਪਤਾ ਲੱਗ ਰਿਹਾ।
ਸੱਦਾ ਦਊਗਾ।
ਦੱਸੇ, ਮੇਰੀ ਗੱਲ ਸੁਣੋ, ਦੱਸਣ ਦੀ ਲੋੜ ਹੀ ਨਹੀਂ। ਜੋ ਖੰਨੇ ਦੇ ਵਿੱਚ ਹਾਈਵੇ ਜਾਂ ਪਤਾ, ਖਬਰਾਂ ਚੱਲ ਰਹੀਆਂ ਨੇ, ਖਬਰਾਂ ਚੱਲ ਰਹੀਆਂ ਨੇ।
ਬੇਟੇ, ਜਦੋਂ ਤੱਕ ਪਤਾ ਨਾ ਲੱਗੇ ਨਾ, ਉਦੋਂ ਤੱਕ ਕਿੱਦਾਂ?
ਖਬਰਾਂ ਚੱਲਦੀਆਂ ਨੇ, ਅਸੀਂ ਮੰਨਦੇ ਖਬਰਾਂ 'ਚ। ਹੁਣ ਸਾਨੂੰ ਕੋਈ ਮੈਸੇਜ ਦਊਗਾ, ਹੁਣ ਕੋਈ ਮੇਰੇ ਤੇ ਪ੍ਰੋਬਲਮ ਹੈ, ਮੇਰਾ ਢਿੱਡ ਦੁਖਦਾ, ਮੈਂ ਹੁਣ ਡਾਕਟਰ ਨੂੰ ਜਾ ਕੇ ਦੱਸੂਗਾ ਵੀ ਡਾਕਟਰ ਜੀ ਮੇਰਾ ਢਿੱਡ ਦੁਖਦਾ।
ਹੁਣ ਤੁਸੀਂ ਸਵਾਲ ਕਰੋਗੇ ਤੇ ਅਸੀਂ ਜਵਾਬ ਦੇ ਰਹੇ ਹਾਂ ਨਾ ਤੁਹਾਡੇ ਦਾ।
ਮੇਰੀ ਗੱਲ ਸੁਣੋ, 9 ਮਾਸ ਦਾ ਰਿਸ਼ਤਾ, 9 ਮਾਸ ਦਾ ਰਿਸ਼ਤਾ ਜੋ ਕਿਹਾ ਜਾਂਦਾ ਹੈ, ਦੇਖੋ ਜੇ ਤੁਹਾਡੇ ਵੱਡੇ ਜਾਂ ਛੋਟੇ ਭਰਾ ਤੇ ਕੋਈ ਹਮਲਾ ਕਰਦਾ, ਤੁਸੀਂ ਨਾਲ ਆਪੇ ਹੀ ਜਾਣਾ ਸੀ। ਤੁਸੀਂ ਉੱਥੇ ਵੇਟ ਥੋੜੀ ਕਰੋਗੇ ਕਿ ਇਨਵੀਟੇਸ਼ਨ ਆਏਗਾ ਜਾਂ ਕੋਈ।
ਬਚਾਉਂਦੇ ਆ ਹਿੰਦੂ ਧਰਮ ਦੇ ਮੰਦਿਰ ਬਚਾਉਂਦੇ ਰਹੇ, ਅਸੀਂ ਤਾਂ ਹਮੇਸ਼ਾ ਲਈ ਤੁਹਾਡੇ ਨਾਲ
ਜੇ ਬਚਾਉਂਦੇ ਰਹੇ ਹੋ ਤੇ ਉਹਨਾਂ ਦਾ ਇਹ ਆਰੋਪ ਕਿਉਂ ਆ ਰਿਹਾ ਕਿ ਇਸ ਮੁੱਦੇ ਤੇ ਕੋਈ ਨਹੀਂ?
ਬੇਟੇ, ਆਰੋਪ ਲਾਉਣ ਵਾਲੇ ਨੂੰ ਤੁਸੀਂ ਨਹੀਂ ਜਿੱਤ ਸਕਦੇ। ਸਾਨੂੰ ਦੁੱਖ ਹੈ ਇਸ ਗੱਲ ਦਾ, ਪਰ ਅਸੀਂ ਉੱਥੇ ਜਾ ਨਹੀਂ ਸਕੇ।
ਬਟ ਪਤਾ ਦਿਲ ਦੇਖੋ, ਦਿਲ ਦੀ ਗੱਲ,
ਤੁਸੀਂ ਅੱਜ ਸਵਾਲ ਕਰ ਰਹੇ, ਮੈਨੂੰ ਸਵਾਲ ਕਰ ਲੈਣ ਦਿਓ ਬੇਟੇ, ਇਸ ਤਰ੍ਹਾਂ ਬਹਿਸ ਹੁੰਦੀ ਹੈ, ਇਦਾਂ ਨਾ ਕਰੋ। ਦੇਖੋ, ਉੱਥੇ ਇਨਸੀਡੈਂਟ ਹੋਇਆ, ਮਾੜਾ ਹੋਇਆ, ਅਸੀਂ ਇਸ ਗੱਲ ਦਾ ਦੁੱਖ ਮਨਾਉਂਦੇ ਆ, ਪਰ ਜੇ ਤੁਸੀਂ ਕਹੋ ਵੀ ਅਸੀਂ ਹੁਣ ਉੱਥੇ ਜਾਈਏ ਭੱਜ ਕੇ, ਜਦੋਂ ਤੱਕ ਸਾਨੂੰ ਪਤਾ ਨਹੀਂ ਲੱਗੇਗਾ ਕਿੱਦਾਂ ਚੱਲ ਜਾਓਗੇ?
ਦੁੱਖ ਮਨਾਉਣੇ।
ਉਹ ਬੇਟੇ, ਜਿਨ੍ਹਾਂ ਨੇ ਖਬਰ ਦੇਖੀ ਉਹ ਬਾਬਾ ਜੀ ਦੱਸ ਰਹੇ ਨੇ ਵੀ ਫੜੇ ਵੀ ਗਏ ਨੇ, ਤੇ ਤੁਸੀਂ ਹੁਣ ਸਾਡੇ ਤੋਂ ਕੀ ਭਾਲਦੇ ਹੋ?
ਜਦ ਉਹ ਖਬਰ, ਹਾਂ, ਤੇ ਜਦ ਉਹ ਆ,
ਅਸੀਂ ਹੁਣ ਉੱਥੇ ਜਾ ਕੇ ਉਹਨਾਂ ਦਾ ਕਤਲ ਕਰ ਦਈਏ? ਦੁੱਖ ਸਾਰੇ ਮਨਾ ਰਹੇ ਨੇ, ਅਸੀਂ ਵੀ ਮਨਾ ਰਹੇ ਹਾਂ ਬੇਟੇ। ਉਹ ਇਨਸੀਡੈਂਸ ਤੁਹਾਡਾ ਨਹੀਂ ਹੈ, ਤੁਹਾਡੀ ਖਬਰ ਸਾਡੇ ਕੋਲ ਪਹੁੰਚਾਉਣੀ ਤੇ ਸਾਡੇ ਜਵਾਬ ਸਵਾਲ ਲੈਣੇ ਇਹ ਆ। ਤੁਸੀਂ ਹੁਣ ਜੇ ਕਹੋ ਵੀ ਮਾਸ ਕਿੱਥੇ ਆ, ਨਹੁੰ ਕਿੱਥੇ ਆ, ਇਹ ਚੀਜ਼ਾਂ ਦਾ ਬਿਆਨ ਤੁਸੀਂ ਨਾ ਕਰੋ।
ਮੈਂ ਉਕਸਾ ਨਹੀਂ ਰਹੀ, ਮੈਂ ਉਕਸਾ ਨਹੀਂ ਰਹੀ, ਮੈਂ ਉਕਸਾ ਨਹੀਂ ਰਹੀ। ਮੈਂ ਸਵਾਲ ਜੋ ਮੈਨੂੰ ਅੱਗੇ, ਮੇਰੀ ਗੱਲ ਸੁਣੋ, ਚਾਰ ਸਵਾਲ ਉਧਰੋਂ ਆਏ ਆ, ਉਹੀ ਚਾਰ ਸਵਾਲ ਲੈ ਕੇ ਮੈਂ ਤੁਹਾਡੇ ਸਾਹਮਣੇ ਖੜੀ ਹਾਂ।
ਸਵਾਲ ਤੁਹਾਡਾ ਜਵਾਬ ਦੇਤਾ ਸੀ, ਉਸ ਤੋਂ ਅਗਲਾ ਸਵਾਲ ਕਰੋ। ਸ਼ਿਵ ਸੈਨਾ ਦੀ ਗੱਲ ਨਾ ਕਰੋ ਸਾਡੇ ਨਾਲ, ਅਸੀਂ ਮੰਦਿਰ ਦੀ ਗੱਲ ਕਰ ਰਹੇ ਹਾਂ।
ਹੁਣ ਤੁਸੀਂ ਕਹਿ ਰਹੇ ਹੋ ਸ਼ਿਵ ਸੈਨਾ ਦੀ ਗੱਲ ਨਾ ਕਰੋ, ਇਹ ਸਵਾਲ ਹੀ ਸਾਰੇ ਸ਼ਿਵ ਸੈਨਿਕ ਦੇ ਸੀਗੇ ਕਿਉਂਕਿ ਉਹੀ ਗੱਲ ਕਰਦੇ ਆ।
ਤੁਸੀਂ ਉਹਨਾਂ ਦੇ ਹੋ ਕਿ ਸਾਡੇ ਹੋ ਜਾਂ ਤੁਸੀਂ ਜਨਤਾ ਦੇ ਹੋ?
ਮੈਂ ਕਿਸੇ ਦੀ ਨਹੀਂ, ਮੈਂ ਜਨਤਾ ਦੀ ਹਾਂ।
ਫਿਰ ਤੁਸੀਂ ਸਾਡੇ ਨਾਲ ਮੰਦਿਰ, ਫਿਰ ਗੱਲ ਤੁਸੀਂ ਮੰਦਿਰ ਦੀ ਕਰ ਰਹੇ ਹੋ, ਮੰਦਿਰ ਦੀ ਗੱਲ ਕਰੋ ਨਾ ਬੇਟੇ।
ਜੇ ਮੇਰੀ ਗੱਲ ਸੁਣੋ, ਮੈਂ ਲਾਸਟ ਟਾਈਮ ਤੁਹਾਡੇ ਕੋਲ ਇੰਟਰਵਿਊ ਕਰਕੇ ਗਈ ਸੀ, ਮੈਂ ਸ਼ਿਵ ਸੈਨਿਕ ਦੇ ਕਹੇ ਤੇ ਆਈ ਸੀ ਜਾਂ ਸਾਡੇ ਸਿੱਖ ਭਰਾਵਾਂ,
ਫਿਰ ਹੁਣ ਤੁਸੀਂ ਵਾਰ-ਵਾਰ ਉਹਨਾਂ ਨੂੰ ਕਿਉਂ ਵਿੱਚ ਲੈ ਰਹੇ ਹੋ? ਆਪਾਂ ਗੱਲ ਤਾਂ ਉਹਨਾਂ ਦੀ ਕਰ ਰਹੇ ਹਾਂ ਨਾ।
ਸ਼ਿਵ ਸੈਨਾ
ਕਿਉਂਕਿ ਮੇਰੀ ਗੱਲ ਸੁਣੋ, ਉਹ ਭਾਈਚਾਰੇ ਦੀ ਗੱਲ ਕਰਦੇ ਆ, ਉਹ ਨੋ ਮਾਸ ਮੇਰੀ ਤੇ ਉਹੀ ਗੱਲ ਆਪਾਂ, ਮੈਂ ਵੀ ਤੁਹਾਨੂੰ ਉਹੀ ਕਹਿ ਰਹੀ ਹਾਂ, ਮੈਂ ਵੀ ਉਹੀ ਕਹਿ ਰਹੀ ਹਾਂ।
ਤੇ ਅਸੀਂ ਕਿਹੜਾ ਦੁਸ਼ਮਣੀ ਦੀ ਪੁੱਤ ਗੱਲ ਕਰਦੇ ਹਾਂ? ਅਸੀਂ ਵੀ ਕਹਿ ਰਹੇ ਹਾਂ ਮਾੜੀ ਗੱਲ ਹੋਈ ਹੈ,
ਤੇ ਤੁਸੀਂ
ਵੀ ਭਾਈਚਾਰਾ ਸਾਡਾ, ਉਹਨਾਂ ਦਾ ਪੂਰਾ ਭਾਈਚਾਰਾ ਹੈਗਾ, ਅਸੀਂ ਕਹਿੰਦੇ ਹੈਗੇ ਭਾਈਚਾਰਾ, ਪਰ ਜਿਹੜੇ ਉਹਨਾਂ ਨੇ ਕੁਛ, ਮੈਂ ਕੁਛ ਸ਼ਿਵ ਸੈਨਾ ਵਾਲੇ ਦੇ ਕਹੂੰਗਾ, ਜਿਹੜੇ ਕੁਛ ਖੋਤੀਆਂ ਨੇ ਉਹ ਗਲਤ ਕੰਮ ਕਰਦੀਆਂ ਨੇ।
ਬਿਲਕੁਲ ਬਿਲਕੁਲ, ਤੇ ਹੋਣਾ ਚਾਹੀਦਾ।
ਜੋ ਹੁਣ ਉਹ ਆਵਾਜ਼ ਕਹੀਦਾ ਵਿੱਚ ਬੋਲਦੇ ਹੀ ਨਹੀਂ ਹੈਗੇ। ਹੁਣ ਮੈਂ ਕਹਿੰਦਾ ਸ਼ਿਵ ਸੈਨਾ ਵਾਲੇ, ਅਸੀਂ ਕਹਿੰਦੇ ਸ਼ਿਵ ਸੈਨਾ ਵਾਲੇ ਦੇ ਨਾਲ ਆ, ਅਸੀਂ ਸਾਰਾ ਕੁਝ ਤੁਰਦੇ ਆ, ਮੰਦਿਰ ਬੇਅਦਬੀ ਹੋਈ ਆ, ਅਸੀਂ ਤੁਰਨ ਦੇਂਗੇ ਨਹੀਂ। ਸਾਨੂੰ ਸੱਦਣ ਵੀ ਬਾਬਾ ਜੀ ਆਓ ਸਾਡੇ ਨਾਲ ਖੜੋ, ਬੇਅਦਬੀ ਹੋਈ ਆ, ਅਸੀਂ ਪਹੁੰਚਾਂਗੇ। ਦੱਸਿਆ ਸਾਨੂੰ ਵੀ ਇਦਾਂ ਹੋਇਆ, ਜੇ ਸਾਡੀ ਜ਼ਰੂਰਤ ਪਈ ਅਸੀਂ ਪੱਕਾ ਜਾਵਾਂਗੇ, ਅਸੀਂ ਖੜਾਂਗੇ ਉੱਥੇ ਨਾਲ, ਹੱਕ ਦੇ ਨਾਲ ਹੱਕ ਨਾਲ ਲਾ ਕੇ ਖੜਾਂਗੇ, ਮੋਢਾ ਦੇ ਨਾਲ ਮੋਢਾ ਲਾ ਕੇ।
ਸਾਨੂੰ ਬੁਲਾਉਣ, ਅਸੀਂ ਜਾਵਾਂਗੇ ਜੀ।
ਅੱਜ ਉਹ ਕਈ ਕੁਛ ਲੋਕ ਹਿੰਦੂ, ਕੁਛ ਕਾਲੀਆਂ ਭੇਡਾਂ, ਕਿਉਂ ਸਾਡੇ ਵਿੱਚ ਵੀ, ਸਿੱਖਾਂ ਦੇ ਵਿੱਚ ਵੀ ਕਾਲੀਆਂ ਭੇਡਾਂ ਨੇ, ਮੀਡੀਆ ਵਾਲਿਆਂ ਦੇ ਵਿੱਚ ਵੀ ਕਾਲੀਆਂ ਭੇਡਾਂ ਹੁੰਦੀਆਂ ਨੇ, ਹਰ ਇੱਕ ਧਰਮ ਦੇ ਵਿੱਚ ਕਾਲੀਆਂ ਭੇਡਾਂ ਨੇ। ਉਹ ਕੁਛ ਕਾਲੀਆਂ ਭੇਡਾਂ ਆਪਾਂ ਨੂੰ ਬਦਨਾਮ ਕਰ, ਇਹਦੇ ਕੋਲ ਦਾਲ ਹੋ ਗਈ, ਕੁੱਟ ਤਾਂ ਆਉਣੀ ਆਉਣੇ ਆ।
ਤਰੁੱਟੀ ਤਾਂ ਦੇਖੋ ਕੋਨੇ ਕੋਨੇ।
ਇੱਕ ਤੁਹਾਨੂੰ ਹੋਰ ਦੱਸ ਦਿੰਦਾ, ਕਈ ਸਾਡੇ ਨਾ ਹਿੰਦੂ ਵੀਰ ਸ਼ਾਸਤਰੀਆਂ, ਸਾਡੇ ਜਿਹੜੀਆਂ ਕਿਰਪਾਨਾਂ ਨੇ, ਜਿਹੜੇ ਸਾਡੇ ਜਿੰਨ ਆ, ਇਹ ਜਿੰਨ ਸਾਡੇ ਗੁਰੂ ਪਿਤਾ ਨੇ ਦਿੱਤੇ ਹੋਏ ਆ, ਇਹਨਾਂ ਨਾਲ ਅਸੀਂ ਇੱਜ਼ਤਾਂ ਵੀ ਬਚਾਈਆਂ, ਇਹਨਾਂ ਨਾਲ ਅਸੀਂ ਸਾਰਾ ਕੁਝ ਕੀਤਾ, ਠੀਕ ਹੈ ਨਾ, ਬਚਾਉਣੇ ਆ ਨਾ। ਕਈ ਸਾਡੇ ਇਹ ਜਿਹੜੇ ਸਾਡੇ ਗੁਰੂ ਪੀਰਾਂ ਨੇ ਦਿੱਤੇ ਹੋਏ ਆ, ਉਹ ਸਾਡੇ ਸ਼ਾਸਤਰਾਂ ਦੇ ਉੱਤੇ ਐਡ ਬੈਨ ਕਰੀ ਜਾਂਦੇ ਆ, ਕਹਿੰਦੇ ਜੀ ਇਹਨਾਂ ਨੂੰ ਬੈਨ ਕਰੋ ਜੀ, ਇਹਨਾਂ ਨੂੰ ਉਹ ਕਰੋ।
नमस्कार, आप देख रहे हैं Headlines24। खन्ना में बीते दिन जो बेअदबी हुई है और शिवलिंग को खंडित किया गया है, मामला ये काफ़ी दिन पुराना हो चुका है। बीते 7-8 दिनों से इस मामले को लेकर शिव सैनिक सड़कों पर उतरे नजर आए और अब खबर ये आ रही है कि आरोपी पुलिस की गिरफ्त में आ चुके हैं और वो आगे उनसे रिकवरी भी करेंगे, रिमांड पे लेके जाएंगे और साथ में आगे सारी जानकारी भी मीडिया तक पहुंचाएंगे। निहंग सिंह का इस पे क्या कहना है, क्योंकि हमने ये सुना था बीते दिन शिव सैनिकों से कि हिंदू सिख नौ मास का रिश्ता होता है, भाईचारा सिर्फ वही निभाते हैं, बल्कि कोई सिख पगड़ीधारी वहां पे न पहुंचा, ना उस मामले की सूद ली। तो निहंग सिंहों का जत्था मेरे साथ है, उनका क्या कहना है, पहले बात करते हैं।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਜੋ ਕਹਿੰਦੇ ਤੁਸੀਂ ਕਾਂਡ ਹੋਇਆ ਹੈਗਾ ਸ਼ਿਵਜੀ ਮਹਾਰਾਜ ਦੀ
ਸ਼ਿਵਲਿੰਗ ਤੇ ਬੇਅਦਬੀ ਕੀਤੀ।
ਸਿੰਗਲਾਂ ਦਾ, ਉਹਦੇ ਕਾ ਬੇਅਦਬੀ ਹੋਈ ਆ। ਪਰ ਮੈਂ ਉਹਨਾਂ ਨੂੰ, ਉਹ ਜਿਹੜੇ ਠੇਕੇਦਾਰ ਆ ਧਰਮ ਦੇ, ਮੈਂ ਉਹ ਮੰਦਰ ਉਹ ਠੇਕੇਦਾਰਾਂ ਨੂੰ ਕਹਿਣਾ ਚਾਹਣਾ ਵੀ ਅੱਜ ਤੁਸੀਂ ਤਾਂ ਜਾਗੋ ਕੱਢਦੇ ਪਏ ਨੇ, ਕਹਿੰਦੇ ਪਏ ਨਾ ਜਾਗੋ ਕੱਢੀ ਉਹਨਾਂ ਨੇ ਬੰਦਿਆਂ ਨੇ, ਕੁਛ ਸ਼ਿਵ ਸੈਨਾ ਵਾਲੇ ਠੇਕੇਦਾਰਾਂ ਨੇ, ਧਰਮ ਦਿਆਂ ਨੇ, ਉਹਨਾਂ ਨੇ ਜਾਗੋ ਕੱਢੀ, ਕਹਿੰਦੇ ਆ ਵੀ ਆਜੋ ਹਿੰਦੂ ਧਰਮ ਇਕੱਠਾ ਹੋਵੇ। ਵੀ ਮੈਂ ਕਹਿੰਦਾ ਯਾਰ ਤੁਸੀਂ ਕਾਹਦਾ ਇਕੱਠਾ ਕਰ, ਕਾਹਦੀ ਜਾਗੋ ਕੱਢਦੇ ਆ ਵੀ ਇਕੱਠਾ ਹੋਣ ਦੀ? ਤੁਸੀਂ ਕਹੋ ਆਓ ਭਾਈ ਜਿਹੜੀ ਬੇਅਦਬੀ ਹੋਈ ਆ ਉਹ ਆਪਾਂ ਜਾ ਕੇ ਉੱਥੇ ਉਹਦਾ ਹੱਲ ਕਰੀਏ। ਮੈਂ ਕਹਿੰਦਾ ਕੋਈ ਹਿੰਦੂ ਵੀਰ ਦੀ ਵੀਡੀਓ ਨਹੀਂ ਦੇਖੀਗੀ ਨਾ ਹੁਣ ਸ਼ਿਵ ਸੈਨਾ ਵਾਲੇ ਵੀਰ ਜਿਹੜੇ ਹੈਗੇ ਆ।
ਨਹੀਂ, ਸ਼ਿਵ ਸੈਨਿਕਾਂ ਦੀ ਇੰਟਰਵਿਊ ਵੀ ਆਪਾਂ ਕੀਤੀ ਹੈ ਕੱਲ। ਸ਼ਿਵ ਸੈਨਾ ਸੰਘ ਦੇ, ਰਾਸ਼ਟਰੀ ਸ਼ਿਵ ਸੈਨਾ ਸੰਘ ਦੇ ਜੋ ਪ੍ਰਧਾਨ ਨੇ ਯੋਗੇਸ਼ ਬਖਸ਼ੀ ਜੀ ਨੇ, ਸਾਰੇ ਖੰਨਾ ਹੋ ਕੇ ਆਏ ਨੇ ਬਕਾਇਦਾ, ਤੇ ਉਹਨਾਂ ਦਾ ਹੀ ਕਹਿਣਾ ਇਹ ਹੈ ਕਿ ਇੱਥੇ ਸਿੱਖ ਭਾਈ ਕੋਈ ਨਜ਼ਰ ਨਹੀਂ ਆਇਆ।
ਦੇਖੋ ਜੀ, ਦੁੱਖ ਸਾਰਿਆਂ ਨੂੰ ਆ, ਅਸੀਂ ਵੀ ਦੁੱਖ ਮਨਾਉਂਦੇ ਇਸ ਗੱਲ ਦਾ।
ਮੁੱਖ ਮੰਤਰੀ
ਬੇਅਦਬੀ ਚਾਹੇ ਮੰਦਿਰ 'ਚ ਹੁੰਦੀ ਹੈ, ਚਾਹੇ ਗੁਰਦੁਆਰੇ ਹੁੰਦੀ ਹੈ।
ਮਤਲਬ ਅੱਜ ਬਾਈਟ ਤੋਂ ਪਹਿਲਾਂ ਕੋਈ ਸਾਂਝਾ ਕੁਛ ਤੁਸੀਂ ਆ ਕੇ ਮੀਡੀਆ ਦੇ ਵਿੱਚ ਬੋਲਿਆ ਤੁਸੀਂ ਕਿ ਨਹੀਂ ਅਸੀਂ ਨਾਲ ਆ, ਸਾਨੂੰ ਵੀ ਦੁੱਖ ਹੈ? ਕਿਉਂਕਿ ਨਾਲ ਜੇ ਖੜਦੇ ਸਾਰਾ ਜੱਥਾ, ਇਸ ਟਾਈਮ ਆਵਾਹਨ ਦੀ ਜ਼ਰੂਰਤ ਨਹੀਂ ਪੈਂਦੀ ਫਿਰ।
ਦੇਖੋ ਬੇਟੇ, ਅਸੀਂ ਤਾਂ ਤਾਂ ਜਾਈਏ ਨਾ ਜੇ ਸਾਨੂੰ ਕੋਈ ਉੱਥੇ ਦੱਸੇਗਾ ਵੀ ਸਾਨੂੰ
ਸੱਦਾ ਦਊਗਾ।
ਨਹੀਂ ਦੱਸੇਗਾ, ਦੱਸੇ, ਮੇਰੀ ਗੱਲ ਸੁਣੋ, ਦੱਸਣ ਦੀ ਲੋੜ ਹੀ ਨਹੀਂ।
ਕੋਈ, ਹੁਣ ਤੁਹਾਡੇ ਜਰੀਏ ਸਾਨੂੰ ਪਤਾ ਲੱਗ ਰਿਹਾ। ਬੇਟੇ, ਜਦੋਂ ਤੱਕ ਪਤਾ ਨਾ ਲੱਗੇ ਨਾ ਉਦੋਂ ਤੱਕ ਕਿੱਦਾਂ?
ਖੰਨੇ ਦੇ ਵਿੱਚ ਹਾਈਵੇ ਜਾਮ, ਪਤਾ ਖਬਰਾਂ ਚੱਲ ਰਹੀਆਂ ਨੇ, ਖਬਰਾਂ ਚੱਲ ਰਹੀਆਂ ਨੇ ਮੀਡੀਆ ਦੇ ਵਿੱਚ।
ਖਬਰਾਂ ਚੱਲਦੀਆਂ ਨੇ, ਅਸੀਂ ਮੰਨਦੇ ਖਬਰਾਂ। ਹੁਣ ਸਾਨੂੰ ਕੋਈ ਮੈਸੇਜ ਦਊਗਾ, ਹੁਣ ਕੋਈ ਮੇਰੇ ਤੇ ਪ੍ਰੋਬਲਮ ਹੈ, ਮੇਰਾ ਢਿੱਡ ਦੁਖਦਾ, ਮੈਂ ਹੁਣ ਡਾਕਟਰ ਨੂੰ ਜਾ ਕੇ ਦੱਸੂਗਾ ਵੀ ਡਾਕਟਰ ਜੀ ਮੇਰਾ ਢਿੱਡ ਦੁਖਦਾ।
ਹੁਣ ਤੁਸੀਂ ਸਵਾਲ ਕਰੋਗੇ ਤੇ ਅਸੀਂ ਜਵਾਬ ਦੇ ਰਹੇ ਹਾਂ ਨਾ ਤੁਹਾਡੇ ਸਾਹਮਣੇ।
ਮੇਰੀ ਗੱਲ ਸੁਣੋ, 9 ਮਾਸ ਦਾ ਰਿਸ਼ਤਾ, 9 ਮਾਸ ਦਾ ਰਿਸ਼ਤਾ ਜੋ ਕਿਹਾ ਜਾਂਦਾ ਹੈ, ਦੇਖੋ ਜੇ ਤੁਹਾਡੇ ਵੱਡੇ ਜਾਂ ਛੋਟੇ ਭਰਾ ਤੇ ਕੋਈ ਹਮਲਾ ਕਰਦਾ, ਤੁਸੀਂ ਨਾਲ ਆਪੇ ਹੀ ਜਾਣਾ ਸੀ। ਤੁਸੀਂ ਉੱਥੇ ਵੇਟ ਥੋੜੀ ਕਰੋਗੇ ਕਿ ਇਨਵੀਟੇਸ਼ਨ ਆਏਗਾ ਜਾਂ ਕੋਈ ਦੱਸੇਗਾ।
ਅਸੀਂ ਤਾਂ ਨਾਲ ਹੈ, ਅਸੀਂ ਤਾਂ ਨਾਲ ਹੈ, ਹਮੇਸ਼ਾ ਲਈ ਹਿੰਦੂ ਧਰਮ ਦੀ ਰੱਖਿਆ ਕਰਦੇ ਆਏ ਹਾਂ, ਹਿੰਦੂ ਧਰਮ ਦੀਆਂ ਧੀਆਂ ਭੈਣਾਂ ਬਚਾਉਂਦੇ ਆਏ, ਹਿੰਦੂ ਧਰਮ ਦੇ ਮੰਦਿਰ ਬਚਾਉਂਦੇ ਰਹੇ, ਅਸੀਂ ਤਾਂ ਹਮੇਸ਼ਾ ਲਈ ਤੁਹਾਡੇ ਨਾਲ।
ਜੇ ਬਚਾਉਂਦੇ ਰਹੇ ਹੋ ਤੇ ਉਹਨਾਂ ਦਾ ਇਹ ਆਰੋਪ ਕਿਉਂ ਆ ਰਿਹਾ ਕਿ ਇਸ ਮੁੱਦੇ ਤੇ ਕੋਈ ਨਹੀਂ
ਬੇਟੇ, ਆਰੋਪ ਲਾਉਣ ਵਾਲੇ ਨੂੰ ਤੁਸੀਂ ਨਹੀਂ ਜਿੱਤ ਸਕਦੇ। ਹਰ ਬੰਦੇ ਨੂੰ ਆਰੋਪ ਲਾਉਣ ਦਾ ਇੱਕ ਅਧਿਕਾਰ ਹੈ, ਲੇਕਿਨ ਸਾਡੇ ਦਿਲ ਨੂੰ ਪੁੱਛੋ, ਸਾਨੂੰ ਦੁੱਖ ਹੈ ਇਸ ਗੱਲ ਦਾ, ਪਰ ਅਸੀਂ ਉੱਥੇ ਜਾ ਨਹੀਂ ਸਕੇ।
ਜਿੱਤ ਇੱਥੇ? ਬਟ ਪਤਾ ਦਿਲ ਦੇਖੋ, ਦਿਲ ਦੀ ਗੱਲ
ਤੁਸੀਂ ਅੱਜ ਸਵਾਲ ਕਰ ਰਹੇ, ਮੈਨੂੰ ਸਵਾਲ ਕਰ ਲੈਣ ਦਿਓ ਬੇਟੇ, ਇਸ ਤਰ੍ਹਾਂ ਬਹਿਸ ਹੁੰਦੀ ਹੈ, ਇਦਾਂ ਨਾ ਕਰੋ।
ਮੈਨੂੰ ਸਵਾਲ ਕਰ ਰਹੇ ਹੋ, ਮੇਰਾ ਜਵਾਬ ਲੈ ਲਓ ਪਹਿਲਾਂ। ਦੇਖੋ, ਉੱਥੇ ਇਨਸੀਡੈਂਟ ਹੋਇਆ, ਮਾੜਾ ਹੋਇਆ, ਅਸੀਂ ਇਸ ਗੱਲ ਦਾ ਦੁੱਖ ਮਨਾਉਂਦੇ ਆ। ਪਰ ਜੇ ਤੁਸੀਂ ਕਹੋ ਵੀ ਅਸੀਂ ਹੁਣ ਉੱਥੇ ਜਾਈਏ ਭੱਜ ਕੇ, ਜਦੋਂ ਤੱਕ ਸਾਨੂੰ ਪਤਾ ਨਹੀਂ ਲੱਗੇਗਾ ਕਿੱਦਾਂ ਚਲੇ ਜਾਓਗੇ ਤੁਸੀਂ? ਹੁਣ ਆਏ ਹੋ, ਸਾਡੇ ਕੋਲ ਪੱਤਰਕਾਰ ਆਉਂਦੇ ਨੇ, ਜੇ ਪੱਤਰਕਾਰ ਸਵਾਲ ਕਰੇਗਾ ਤੇ ਤਾਂ ਹੀ ਅਸੀਂ ਜਵਾਬ ਦੇਵਾਂਗੇ ਨਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਅੱਜ ਤੁਹਾਨੂੰ ਤੁਸੀਂ ਕਹਿ ਰਹੇ ਹੋ ਪਤਾ ਲੱਗਿਆ ਇਨਸੀਡੈਂਟ ਦੇ ਬਾਰੇ, ਤਾਂ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਆਰੋਪੀ ਫੜੇ ਗਏ, ਇਦਾਂ ਕੁਝ ਖਬਰ ਆਈ ਹੈ। ਜਦ ਉਹ ਖਬਰ
ਦੇਖੋ ਬੇਟੇ, ਜਿਨ੍ਹਾਂ ਨੇ ਖਬਰ ਦੇਖੀ ਹੈ, ਬਾਬਾ ਜੀ ਦੱਸ ਰਹੇ ਨੇ ਵੀ ਫੜੇ ਵੀ ਗਏ ਨੇ।
ਹਾਂ, ਤੇ ਜਦ ਉਹ
ਤੁਸੀਂ ਹੁਣ ਸਾਡੇ ਤੋਂ ਕੀ ਭਾਲਦੇ ਹੋ? ਅਸੀਂ ਹੁਣ ਉੱਥੇ ਜਾ ਕੇ ਉਹਨਾਂ ਦਾ ਕਤਲ ਕਰ ਦਈਏ? ਇਸ ਤਰ੍ਹਾਂ ਨਹੀਂ ਨਾ ਹੁੰਦਾ ਬੇਟੇ। ਨਾਲ ਹੀ ਖੜੇ ਆ, ਦੁੱਖ ਹੈ ਸਾਨੂੰ, ਦੁੱਖ ਸਾਰੇ ਮਨਾ ਰਹੇ ਨੇ, ਅਸੀਂ ਵੀ ਮਨਾ ਰਹੇ ਹਾਂ।
ਕਤਲ ਕਰਨ ਦੀ ਗੱਲ ਨਹੀਂ ਹੈ।
ਅਸੀਂ ਹੁਣ ਅਸੀਂ ਇਹ ਤਾਂ ਨਹੀਂ ਕਹਿ ਰਹੇ ਵੀ ਉਹਨਾਂ ਨੇ ਚੰਗਾ ਕੀਤਾ।
ਉਹ ਵੀ ਰੱਬ ਦਾ ਰੂਪ ਹੈ।
ਅਸੀਂ ਕਹਿੰਦੇ ਕਿਸੇ ਵੀ ਗੁਰਦੁਆਰੇ ਧਰਮ ਦੇ ਵਿੱਚ, ਮਸਜਿਦ 'ਚ ਹੋਵੇ ਤਾਂ ਵੀ ਦੁੱਖ ਹੈ, ਗੁਰਦੁਆਰੇ 'ਚ ਹੋਵੇ ਤਾਂ ਵੀ ਦੁੱਖ ਹੈ, ਜੇ ਮੰਦਿਰ 'ਚ ਹੋਵੇ ਤਾਂ ਵੀ ਦੁੱਖ ਹੈ।
ਤਾਂ ਵੀ ਦੁੱਖ ਹੈ, ਤਾਂ ਵੀ ਦੁੱਖ ਹੈ।
ਮਾੜੀ ਘਟਨਾ ਵਾਲੇ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਚਾਹੇ ਉਹ ਚੋਰ ਹੈ, ਚਾਹੇ ਉਹ ਠੱਗ ਹੈ, ਚਾਹੇ ਅਪਰਾਧੀ ਹੈ। ਜੇ ਉਹ ਗੁਰਦੁਆਰੇ, ਮੰਦਿਰ, ਮਸਜਿਦ ਨਹੀਂ ਛੱਡ ਰਿਹਾ, ਉਹ ਕਿਸੇ ਦਾ ਕੁਝ ਨਹੀਂ ਲੱਗਦਾ। ਉਹਨੂੰ, ਮਾੜੀ ਘਟਨਾ ਵਾਲੇ ਨੂੰ ਜ਼ਰੂਰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਅਸੀਂ ਆਪ ਚਾਹੁੰਦੇ ਹਾਂ, ਜੇ ਨਹੀਂ ਪ੍ਰਸ਼ਾਸਨ ਦਿੰਦਾ, ਅਸੀਂ ਆਪ ਦਿੰਦੇ ਹਾਂ, ਪਰ ਸਾਨੂੰ ਪੇਸ਼ ਤਾਂ ਕਰੋ ਜਿਹੜਾ ਬੇਅਦਬੀ ਕਰ ਰਿਹਾ। ਅਸੀਂ ਬੇਅਦਬੀ ਵਾਲੇ ਵਾਸਤੇ ਤੇ ਬਹੁਤ ਖੜੇ ਹਾਂ, ਜਿੱਥੇ ਮਰਜ਼ੀ ਸਾਨੂੰ ਬੁਲਾਵੇ, ਅਸੀਂ ਬੇਅਦਬੀ ਨਹੀਂ ਹੋਣ ਦਿੰਦੇ।
ਪਰ ਇੱਥੇ ਇੱਕ ਚੀਜ਼ ਮੈਂ ਪੁੱਛਣਾ ਚਾਹੂੰਗੀ, ਠੀਕ ਹੈ ਤੁਸੀਂ ਇਸ ਟਾਈਮ ਆਵਾਜ਼ ਬੁਲੰਦ ਕਰਕੇ ਬੋਲ ਰਹੇ ਹੋ, ਬਟ ਕਿਤੇ ਨਾ ਕਿਤੇ ਜੋ ਨਹੁੰ ਮਾਸ ਦਾ ਰਿਸ਼ਤਾ ਹੈ ਹਰ ਇੱਕ ਮੁੱਦੇ ਤੇ ਨਾਲ, ਕਿਉਂਕਿ ਉਹ ਪ੍ਰੈਸ ਕਾਨਫਰੰਸ ਕਰ ਰਹੇ ਨੇ, ਉਹ ਗੱਲ-ਗੱਲ ਤੇ ਆ ਕੇ ਸਾਹਮਣੇ ਬੋਲ ਰਹੇ ਨੇ, ਈਵਨ ਕਿ ਕਈ ਤਾਂ ਖੰਨੇ ਤੱਕ ਪਹੁੰਚ ਗਏ। ਪ੍ਰਸ਼ਾਸਨ ਨੇ ਕੀ ਗੱਲ ਉਹਨਾਂ ਨੂੰ ਨਹੀਂ ਰੋਕਿਆ? ਰੋਕਿਆ, ਬਥੇਰਾ ਰੋਕਿਆ। ਸਾਡੇ ਸਾਹਮਣੇ ਦੀ ਗੱਲ ਆ ਕਿ ਉਹਨਾਂ ਨੂੰ ਬਹੁਤ ਰੋਕਿਆ ਗਿਆ, ਫਿਰ ਵੀ ਉੱਥੇ ਖੜੇ ਸੀ। ਕੀ ਆਪਣਾ ਇੱਥੇ ਫਰਜ਼ ਨਹੀਂ ਬਣਦਾ ਸੀ?
ਚਲੋ ਜੀ, ਅਸੀਂ ਵੀ ਜਾਵਾਂਗੇ ਜੇ ਲੋੜ ਪਈ ਸਾਡੀ ਤਾਂ।
ਸਾਡੀ ਜ਼ਰੂਰਤ ਪੈਂਦੀ ਸਾਨੂੰ ਸਿਰਫ
ਤੁਹਾਡੇ ਕਹਿਣ ਤੇ ਨਹੀਂ ਜਾਣਾ ਬੇਟੇ ਅਸੀਂ। ਸਾਡੀ ਆਪਣੀ ਇੱਕ ਜਥੇਬੰਦੀ ਹੈ, ਸਾਨੂੰ ਵੀ ਦਿਖਦਾ ਹੈ ਜੋ ਇਨਸੀਡੈਂਟਸ ਘਟਨਾਵਾਂ ਹੋ ਰਹੀਆਂ, ਅਸੀਂ ਉਹਦੇ ਵਿੱਚ ਬੋਲਦੇ ਵੀ ਹਾਂ, ਦੱਸਦੇ ਵੀ ਹਾਂ ਆਪਣਾ ਵਿਹਾਰ।
ਕਹਿਣ ਦੀ
ਪਰ ਇਹ ਤੁਸੀਂ ਇੱਕਦਮ ਕਹੋ ਵੀ ਅਸੀਂ ਉੱਠ ਕੇ ਹੁਣ ਉਹਨਾਂ ਦੇ ਨਾਲ ਚਲੇ ਜਾਈਏ, ਤੁਹਾਡੇ ਕਹਿਣ ਤੇ ਨਹੀਂ ਬੇਟੇ, ਅੰਦਰ ਦਾ ਦੁੱਖ ਆ, ਅੰਦਰ ਦਾ ਦੁੱਖ ਅਸੀਂ ਬਿਆਨ ਕਰ ਰਹੇ ਹਾਂ।
ਨਾ ਨਾ ਨਾ, ਮੈਂ ਮੇਰੀ ਗੱਲ ਸੁਣੋ,
ਮਾੜੀ ਘਟਨਾ ਆ, ਨਹੀਂ ਹੋਣੀ ਚਾਹੀਦੀ, ਚਾਹੇ ਉਹ ਮੰਦਿਰ 'ਚ ਹੋਈ ਹੈ, ਚਾਹੇ ਗੁਰਦੁਆਰੇ ਹੋਈ ਹੈ, ਨਹੀਂ ਹੋਣੀ ਚਾਹੀਦੀ।
ਮੈਂ ਸਮਝ ਗਈ, ਮੈਂ ਸਮਝ ਗਈ, ਸਮਝ ਗਈ।
ਉਹ ਬੰਦਾ ਨਹੀਂ ਬਖਸ਼ਿਆ ਜਾਣਾ ਚਾਹੀਦਾ।
ਉਹਨੂੰ ਸਜ਼ਾ
ਇੱਥੇ
ਹਾਂ ਦਾ ਨਾਰਾ ਤੇ ਇਹੀ ਹੁੰਦਾ ਨਾ,
ਹੋਣੀ ਚਾਹੀਦੀ ਉਹਨੂੰ।
ਬਿਲਕੁਲ
ਪਰ ਜੇ ਫੜਿਆ ਜਾਵੇ ਤੇ ਅਸੀਂ ਕਿਹੜਾ ਘੱਟ ਕਰਾਂਗੇ? ਫੜਿਆ ਜਾਵੇ ਤੇ ਉਹ ਕਿਹੜਾ ਘੱਟ ਕਰਨਗੇ?
ਅਸੀਂ ਤਾਂ ਉਹਦੀਆਂ ਲੱਤਾਂ ਬਾਹਾਂ ਵੱਢਾਂਗੇ ਉਹਦੀਆਂ ਜਿਹੜੇ ਹਿਸਾਬ ਨਾਲ ਉਹ ਬੰਦੇ ਨੇ ਸ਼ਿਵਜੀ ਮਹਾਰਾਜ ਦੇ ਲੱਤ ਮਾਰੀ ਹੈਗੀ ਆ ਸਿੰਘ ਨੂੰ, ਉਹਦੀ ਅਸੀਂ ਲੱਤ ਵੀ ਵੱਢਾਂਗੇ, ਅਸੀਂ ਬਾਂਹ ਵੀ ਵੱਢਾਂਗੇ।
ਫੜਿਆ ਤੇ ਜਾਵੇ, ਫੜਿਆ ਨਹੀਂ ਗਿਆ। ਹੁਣ ਫੜਨਾ ਤੇ ਪ੍ਰਸ਼ਾਸਨ ਦਾ ਕੰਮ ਹੈ ਨਾ, ਸਭ ਤੋਂ ਵੱਡੀ ਗੱਲ। ਠੀਕ ਹੈ ਕਿ ਨਹੀਂ? ਸਾਨੂੰ ਫੜਿਆ ਤੇ ਜਾਵੇ, ਜੇ ਨਹੀਂ ਫੜਿਆ ਜਾਂਦਾ ਤੇ ਪ੍ਰਸ਼ਾਸਨ ਦਾ ਕੰਮ ਸਭ ਤੋਂ ਪਹਿਲਾਂ ਆ, ਉਹ ਫੜੇ, ਜਥੇਬੰਦੀਆਂ ਨੂੰ ਦੱਸੇ, ਨਿਹੰਗ ਸਿੰਘ ਜਥੇਬੰਦੀਆਂ ਨੂੰ ਦੱਸੇ, ਉਹਨਾਂ ਹਿੰਦੂ ਜਥੇਬੰਦੀਆਂ ਨੂੰ ਦੱਸੇ ਵੀ ਭਾਈ ਇਹ ਪਾਪੀ ਬੰਦਾ ਆ, ਇਹ ਅੰਦਰ ਵੜਿਆ ਕਿੱਦਾਂ ਔਰ ਇਹਨੇ ਬੇਅਦਬੀ ਕੀਤੀ ਕਿੱਦਾਂ।
ਉਹਦਾ ਮਤਲਬ ਕੀ ਹੋਇਆ ਗੁਰੂ ਘਰ ਦੇ ਵਿੱਚ ਆਉਣ ਦਾ? ਹਾਂ,
ਬੇਟੇ, ਉਹ ਇਨਸੀਡੈਂਸ ਤੁਹਾਡਾ ਨਹੀਂ ਹੈ, ਤੁਹਾਡੀ ਖਬਰ ਸਾਡੇ ਕੋਲ ਪਹੁੰਚਾਉਣੀ ਤੇ ਸਾਡੇ ਜਵਾਬ ਸਵਾਲ ਲੈਣੇ ਇਹ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਹੁਣ ਜੇ ਕਹੋ ਵੀ ਮਾਸ ਕਿੱਥੇ ਆ, ਨਹੁੰ ਕਿੱਥੇ ਆ, ਇਹ ਚੀਜ਼ਾਂ ਦਾ ਬਿਆਨ ਤੁਸੀਂ ਨਾ ਕਰੋ।
ਮੈਂ ਉਕਸਾ ਨਹੀਂ ਰਹੀ, ਮੈਂ ਉਕਸਾ ਨਹੀਂ ਰਹੀ, ਮੈਂ ਉਕਸਾ ਨਹੀਂ ਰਹੀ। ਮੈਂ ਸਵਾਲ ਜੋ ਮੈਨੂੰ ਅੱਗੇ, ਮੇਰੀ ਗੱਲ ਸੁਣੋ, ਚਾਰ ਚਾਰ ਸਵਾਲ ਉਧਰੋਂ ਆਏ ਆ, ਉਹੀ ਚਾਰ ਸਵਾਲ ਲੈ ਕੇ ਮੈਂ ਤੁਹਾਡੇ ਸਾਹਮਣੇ ਖੜੀ ਹਾਂ ਇਸ ਮੁੱਦੇ ਤੇ।
ਸਵਾਲ ਤੁਹਾਡਾ ਜਵਾਬ ਦੇਤਾ ਸੀ, ਉਸ ਤੋਂ ਅਗਲਾ ਸਵਾਲ ਕਰੋ। ਬੇਟੇ, ਨੌ ਮਾਸ ਦਾ ਰਿਸ਼ਤਾ ਅੱਜ ਵੀ ਹੈਗਾ ਆ, ਤੁਹਾਡੇ ਕਹਿਣ ਨਾਲ ਅੱਡ ਨਹੀਂ ਹੋ ਗਏ, ਅਸੀਂ ਅੱਜ ਵੀ ਇਕੱਠੇ ਹੀ ਆ, ਅੱਜ ਵੀ ਸਾਡਾ ਨੌ ਮਾਸ ਦਾ ਰਿਸ਼ਤਾ ਆ।
ਮੈਂ ਦੇਖੋ, ਮੀਡੀਆ ਇੱਕ ਪੱਖ ਹੋ ਕੇ ਤਾਂ ਨਹੀਂ ਚੱਲਦੀ। ਬਿਲਕੁਲ ਚੰਗੀ ਗੱਲ ਆ, ਚੰਗੀ ਗੱਲ ਆ। ਤਾਂ ਹੀ ਦੇਖੋ, ਜਦ ਤੁਸੀਂ ਸਾਰੇ ਇਕੱਠੇ ਯੂਨਿਟੀ ਦੇ ਨਾਲ ਰਹੋਗੇ ਨਾ, ਕਿਸੇ ਦੀ ਮਜ਼ਾਲ ਨਹੀਂ ਕਿ ਉਹ
ਹਾਂ ਹਾਂ, ਪਰ ਸਵਾਲ ਉਦਾਂ ਦਾ ਕਰੋ ਵੀ ਸਾਡਾ ਪਿਆਰ ਖਰਾਬ ਥੋੜਾ ਹੋ ਗਿਆ ਵੀ ਤੁਸੀਂ ਸ਼ੱਕ ਕਰ ਰਹੇ ਹੋ, ਹੁਣ ਕਿੱਥੇ ਹੋ ਤੁਸੀਂ, ਹੁਣ ਕਿੱਥੇ ਹੋ ਤੁਸੀਂ? ਅਸੀਂ ਉੱਥੇ ਹੀ ਆ ਬੇਟੇ।
ਸ਼ੱਕ ਦੀ ਗੱਲ ਨਹੀਂ ਹੈ। ਨਾ ਨਾ, ਸ਼ੱਕ ਦੀ ਗੱਲ ਨਹੀਂ ਹੈ।
ਨਹੀਂ ਨਹੀਂ, ਤੁਸੀਂ ਸਵਾਲ ਜਿਹੜੇ ਕਰ ਰਹੇ ਸੀ ਨਾ, ਉਹ ਮੈਂ ਜਵਾਬ ਦੇ ਰਿਹਾ ਵੀ ਅਸੀਂ ਉੱਥੇ ਹੀ ਆ।
ਚਾਰ ਸਵਾਲ, ਮੇਰੀ ਗੱਲ ਸੁਣੋ, ਮੈਂ ਔਨ ਰਿਕਾਰਡ ਮੈਂ ਔਨ ਰਿਕਾਰਡ ਦੀ ਗੱਲ ਕਰ ਰਹੀ ਹਾਂ, ਮੇਰੇ ਕੋਲ ਕੱਲ ਦੀ ਇੰਟਰਵਿਊ ਪਈ ਆ, ਮੈਂ ਹੀ ਕਰਕੇ ਆਈ ਹਾਂ। ਉਹ ਚਾਰ ਸਵਾਲ ਜੋ ਮੈਂ ਪੁੱਛਿਆ, ਮੈਂ ਉਕਸਾ ਨਹੀਂ ਰਹੀ।
ਚਲੋ ਠੀਕ ਹੈ, ਤੁਹਾਡਾ ਫਰਜ਼ ਹੈ, ਤੁਹਾਡਾ ਫਰਜ਼ ਉੱਥੇ ਜਾਣਾ ਵੀ ਸੀ, ਤੁਹਾਡਾ ਫਰਜ਼ ਸਾਡੇ ਕੋਲ ਵੀ ਆਉਣਾ ਸੀ।
ਬਿਲਕੁਲ ਬਿਲਕੁਲ ਬਿਲਕੁਲ
ਤੇ ਅਸੀਂ ਕੋਈ ਮਾੜੀ ਗੱਲ ਨਹੀਂ ਕਹਿ ਰਹੇ, ਅਸੀਂ ਕਹਿ ਰਹੇ ਹਾਂ ਵੀ ਬਹੁਤ ਮੰਦਭਾਗੀ ਘਟਨਾ ਹੋਈ ਹੈ ਜਿਹੜੀ ਹੋਈ ਆ।
ਬਿਲਕੁਲ
ਅਸੀਂ ਕਿਸੇ ਦੇ ਖਿਲਾਫ ਨਹੀਂ ਆ, ਪਰ ਅਸੀਂ ਉਹਨਾਂ ਗਲਤ ਬੰਦਿਆਂ ਦੇ ਖਿਲਾਫ ਆ ਜਿਹੜੇ ਬੰਦੇ ਬੇਅਦਬੀਆਂ ਕਰਦੇ ਨੇ।
ਬਿਲਕੁਲ ਬਿਲਕੁਲ। ਅੱਡ ਤਾਂ ਤੁਸੀਂ ਹੋ ਹੀ ਨਹੀਂ ਸਕਦੇ, ਸਾਡਾ ਇਤਿਹਾਸ ਹੀ।
ਉਹਨਾਂ ਦਾ ਧਰਮ ਹੀ ਹੁੰਦਾ ਨਹੀਂ ਆ ਜਿਹੜੇ ਬੇਅਦਬੀ ਕਰਨ ਪਹੁੰਚੇ ਨੇ।
ਬਿਲਕੁਲ
ਜੇ ਉਹਦਾ ਧਰਮ ਹੁੰਦਾ ਤੇ ਉਹ ਮੰਦਰ ਨਾ ਜਾਂਦਾ, ਉਹਦਾ ਧਰਮ ਹੁੰਦਾ ਤੇ ਉਹ ਗੁਰਦੁਆਰੇ ਨਾ ਜਾਂਦਾ।
ਬਿਲਕੁਲ
ਜਾਂਦਾ
ਸਾਡੇ ਕਈ ਪੰਜਾਬੀ ਭਰਾ ਹੀ ਸਿੱਖ ਜਿਹੜੇ ਕਿ ਬੇਅਦਬੀਆਂ ਦੇ ਵਿੱਚ ਫੜੇ ਗਏ ਨੇ, ਤੇ ਹਿੰਦੂ ਭਰਾ ਵੀ ਹਿੰਦੂਆਂ ਦੇ ਵਿੱਚ ਫੜੇ ਗਏ ਨੇ। ਪਰ ਮਸਲਾ
ਫੜੇ ਗਏ ਨੇ,
ਬਿਲਕੁਲ ਬਿਲਕੁਲ।
ਕੀ ਹੈ, ਉਹਨਾਂ ਦਾ ਧਰਮ ਨਹੀਂ ਹੈਗਾ ਤਾਂ ਉਹ ਜਾਂਦੇ ਨੇ। ਜਦੋਂ ਇਹ ਘਟਨਾਵਾਂ ਹੁੰਦੀਆਂ ਨੇ ਨਾ, ਉਹ ਨਸ਼ੇੜੀ ਕਿਸਮ ਦੇ ਆਦਮੀ ਹੋ ਸਕਦੇ ਨੇ, ਉਹ ਕਿਸੇ ਤਰ੍ਹਾਂ ਦੇ ਵੀ, ਜਿੱਦਾਂ ਲੋਕ ਕਹਿ ਦਿੰਦੇ ਨੇ, ਪੱਤਰਕਾਰ ਹੀ ਬਣਾ ਦਿੰਦੇ ਨੇ ਇਹ ਮੰਦਬੁੱਧੀ ਸੀਗਾ।
ਉਹ ਕਾਲੀਆਂ ਭੇਡਾਂ ਨੇ
ਹੁਣ ਮੰਦਬੁੱਧੀ ਤੇ ਤੁਹਾਡੇ ਕਹਿਣ ਤੇ ਹੋ ਗਿਆ, ਜਿੱਦਣ ਉਹ ਬੇਅਦਬੀ ਕਰਨ ਗਿਆ ਸੀਗਾ ਉਦਣ ਤੇ ਮੰਦਬੁੱਧੀ ਹੋ ਗਿਆ,
ਮੰਦਬੁੱਧੀ
ਬੁੱਧੀ ਬੁੱਧੀ ਬਿਨਾ ਬੁੱਧੀ ਇਹ ਨਹੀਂ ਹੋ ਸਕਦਾ, ਇਹ ਸਿਰਫ ਇੱਕ
ਉਸ ਤੋਂ ਪਹਿਲਾਂ ਮੰਦਬੁੱਧੀ ਕਿਉਂ ਹੋਈ? ਠੀਕ ਹੈ ਕਿ ਨਹੀਂ? ਇੱਥੇ ਬੁੱਧੀਮਾਨ ਵਿਅਕਤੀ ਕਰ ਦਿੰਦੇ ਨੇ ਬੇਟੇ।
ਬਿਲਕੁਲ
ਸਾਜ਼ਿਸ਼ਾਂ ਬੜੀਆਂ ਕੁਛ ਕਰਾਉਂਦੀਆਂ ਨੇ, ਸਾਜ਼ਿਸ਼ਾਂ ਜਿਹੜੀਆਂ ਮੰਦਬੁੱਧੀ ਹੀ ਲੱਭਦੀਆਂ ਨੇ।
ਬਿਲਕੁਲ ਬਿਲਕੁਲ
ਸਾਜ਼ਿਸ਼ ਕਰਤਾ ਜਿਹੜਾ ਹੈ ਨਾ, ਉਹ ਮੰਦਬੁੱਧੀ ਹੀ ਲੱਭਦਾ ਵੀ ਇਹਦੇ ਤੇ ਕਿਸੇ ਨੇ ਸ਼ੱਕ ਨਹੀਂ ਕਰਨਾ, ਇਹਨੂੰ ਭੇਜ ਦਿਓ।
ਬਿਲਕੁਲ ਬਿਲਕੁਲ।
ਪਰ ਅਸੀਂ ਕਹਿੰਦੇ ਹਾਂ ਉਹਨਾਂ ਮੱਕਰ ਮੱਛਾਂ ਨੂੰ ਫੜਨਾ ਚਾਹੀਦਾ ਜਿਹੜੇ ਇਹ ਘਟਨਾਵਾਂ ਕਰਾਉਂਦੇ ਨੇ।
ਕਰਾਉਂਦੇ ਨੇ।
ਅੱਜ ਵੀ ਜੇ ਉਹ ਮੰਦਿਰ ਦੇ ਵਿੱਚ ਕੋਈ ਗੱਲ ਹੋਈ ਹੈ, ਸ਼ਿਵ ਸੈਨਾ ਦੀ ਗੱਲ ਨਾ ਕਰੋ ਸਾਡੇ ਨਾਲ, ਅਸੀਂ ਮੰਦਿਰ ਦੀ ਗੱਲ ਕਰ ਰਹੇ ਹਾਂ।
ਅੱਛਾ ਚਲੋ, ਸ਼ਿਵ ਸੈਨਿਕਾਂ ਨੂੰ
ਮੰਦਿਰ ਦੇ ਵਿੱਚ ਜੇ ਕੋਈ ਘਟਨਾ ਹੋਈ ਹੈ, ਉਹਦੇ ਵਾਸਤੇ ਉਹ ਮਾੜੇ ਅਨਸਰ ਬਿਲਕੁਲ ਦੋਸ਼ੀ ਨੇ ਜਿਹੜਿਆਂ ਨੇ ਇਹ ਕੰਮ ਕਰਾਇਆ, ਕਿਉਂਕਿ ਉਹ ਇਕੱਲਾ ਵਿਅਕਤੀ ਨਹੀਂ ਹੋ ਸਕਦਾ, ਉਹ ਤੋਂ ਕਰਾਇਆ ਗਿਆ। ਹਮੇਸ਼ਾ ਆਪਾਂ ਉਸ ਚੀਜ਼ ਤੇ ਟਾਰਗੇਟ ਹੋਈਏ, ਉਸ ਜੜ ਨੂੰ ਫੜੀਏ, ਕਿਹੜਾ ਬੰਦਾ ਬੇਅਦਬੀ ਕਰਾ ਰਿਹਾ, ਕਿਹਨੂੰ ਇਹ ਮਿਲਦਾ ਕੁਛ।
ਚਲੋ ਉਹ ਪ੍ਰਸ਼ਾਸਨ ਅੱਜ ਪ੍ਰੈਸ ਕਾਨਫਰੰਸ ਸੀਗੀ, ਪ੍ਰੈਸ ਕਾਨਫਰੰਸ ਦੇ ਵਿੱਚ ਉਹ ਦੱਸਣਗੇ ਅੱਗੇ ਦੀ ਕੀ ਕਾਰਵਾਈ ਹੋਣ ਵਾਲੀ ਹੈ, ਕੌਣ ਸਾਹਮਣੇ ਆ ਰਿਹਾ।
ਹਾਂਜੀ, ਬਿਲਕੁਲ ਬਿਲਕੁਲ।
ਹੁਣ ਤੁਸੀਂ ਕਹਿ ਰਹੇ ਹੋ ਸ਼ਿਵ ਸੈਨਾ ਦੀ ਗੱਲ ਨਾ ਕਰੋ, ਇਹ ਸਵਾਲ ਹੀ ਸਾਰੇ ਸ਼ਿਵ ਸੈਨਿਕ ਦੇ ਸੀਗੇ ਕਿਉਂਕਿ ਉਹੀ ਗੱਲ ਕਰਦੇ ਆ।
ਤੁਸੀਂ ਉਹਨਾਂ ਦੇ ਹੋ ਕਿ ਸਾਡੇ ਹੋ ਜਾਂ ਤੁਸੀਂ ਜਨਤਾ ਦੇ ਹੋ?
ਮੈਂ ਕਿਸੇ ਦੀ ਨਹੀਂ, ਮੈਂ ਜਨਤਾ ਦੀ ਹਾਂ, ਮੈਂ ਜਨਤਾ ਦੀ ਹਾਂ।
ਫਿਰ ਤੁਸੀਂ ਸਾਡੇ ਨਾਲ ਮੰਦਿਰ ਦੀ ਗੱਲ ਕਰੋ ਨਾ ਜੀ।
ਦੇਖੋ, ਸਵਾਲ ਮੰਦਰ ਦਾ ਜੋ ਉੱਠਿਆ, ਮੈਂ ਮੰਦਰ ਦਾ, ਮੇਰੀ ਗੱਲ ਸੁਣੋ, ਉਹਨਾਂ ਨੇ ਉਹ ਕੌਣ ਹੁੰਦੇ ਭੇਜਣ ਵਾਲੇ?
ਤੁਹਾਨੂੰ ਉਹਨਾਂ ਨੇ ਘੱਲਿਆ ਸਾਡੇ ਕੋਲ, ਤੇ ਫਿਰ ਗੱਲ ਤੁਸੀਂ ਮੰਦਿਰ ਦੀ ਕਰ ਰਹੇ ਹੋ, ਮੰਦਿਰ ਦੀ ਗੱਲ ਕਰੋ ਨਾ ਬੇਟੇ।
ਜੇ ਮੇਰੀ ਗੱਲ ਸੁਣੋ, ਮੈਂ ਲਾਸਟ ਟਾਈਮ ਤੁਹਾਡੇ ਕੋਲ ਇੰਟਰਵਿਊ ਕਰਕੇ ਗਈ ਸੀ, ਮੈਂ ਸ਼ਿਵ ਸੈਨਿਕ ਦੇ ਕਹੇ ਤੇ ਆਈ ਸੀ ਜਾਂ ਸਾਡੇ ਸਿੱਖ ਭਰਾਵਾਂ,
ਫਿਰ ਹੁਣ ਤੁਸੀਂ ਵਾਰ-ਵਾਰ ਉਹਨਾਂ ਨੂੰ ਕਿਉਂ ਵਿੱਚ ਲੈ ਰਹੇ ਹੋ? ਆਪਾਂ ਗੱਲ ਤਾਂ ਉਹਨਾਂ ਦੀ ਕਰ ਰਹੇ ਹਾਂ ਨਾ।
ਸ਼ਿਵ ਸੈਨਾ
ਕਿਉਂਕਿ ਮੇਰੀ ਗੱਲ ਸੁਣੋ, ਉਹ ਭਾਈਚਾਰੇ ਦੀ ਗੱਲ ਕਰਦੇ ਆ, ਉਹ ਨੋ ਮਾਸ ਮੇਰੀ ਤੇ ਉਹੀ ਗੱਲ ਆਪਾਂ, ਮੈਂ ਵੀ ਤੁਹਾਨੂੰ ਉਹੀ ਕਹਿ ਰਹੀ ਹਾਂ, ਮੈਂ ਵੀ ਉਹੀ ਕਹਿ ਰਹੀ ਹਾਂ।
ਤੇ ਅਸੀਂ ਕਿਹੜਾ ਦੁਸ਼ਮਣੀ ਦੀ ਪੁੱਤ ਗੱਲ ਕਰਦੇ ਹਾਂ? ਅਸੀਂ ਵੀ ਕਹਿ ਰਹੇ ਹਾਂ ਮਾੜੀ ਗੱਲ ਹੋਈ ਹੈ,
ਵੀ ਭਾਈਚਾਰਾ ਸਾਡਾ ਉਹਨਾਂ ਨਾਲ ਪੂਰਾ ਭਾਈਚਾਰਾ ਹੈਗਾ, ਅਸੀਂ ਕਹਿੰਦੇ ਹੈਗੇ ਭਾਈਚਾਰਾ, ਪਰ ਜਿਹੜੇ ਉਹਨਾਂ ਦੇ ਕੁਛ, ਮੈਂ ਕੁਛ ਸ਼ਿਵ ਸੈਨਾ ਵਾਲੇ ਦੇ ਕਹੂੰਗਾ, ਜਿਹੜੇ ਕੁਛ ਖੋਤੀਆਂ ਨੇ ਉਹ ਗਲਤ ਕੰਮ ਕਰਦੀਆਂ ਨੇ।
ਤੇ ਤੁਸੀਂ ਬਿਲਕੁਲ ਬਿਲਕੁਲ, ਤੇ ਹੋਣਾ ਚਾਹੀਦਾ।
ਜੋ ਹੁਣ ਉਹ ਆਵਾਜ਼ ਕਈ ਦਾ ਵਿੱਚ ਬੋਲਦੇ ਹੀ ਨਹੀਂ ਹੈਗੇ। ਹੁਣ ਮੈਂ ਕਹਿੰਦਾ ਸ਼ਿਵ ਸੈਨਾ ਵਾਲੇ, ਅਸੀਂ ਕਹਿੰਦੇ ਸ਼ਿਵ ਸੈਨਾ ਵਾਲੇ ਦੇ ਨਾਲ ਆ, ਅਸੀਂ ਸਾਰਾ ਕੁਝ ਤੁਰਦੇ ਆ, ਮੰਦਿਰ ਬੇਅਦਬੀ ਹੋਈ ਆ, ਅਸੀਂ ਤੁਰਨ ਦੇਂਗੇ ਨਹੀਂ। ਸਾਨੂੰ ਸੱਦਣ ਵੀ ਬਾਬਾ ਜੀ ਆਓ ਸਾਡੇ ਨਾਲ ਖੜੋ, ਬੇਅਦਬੀ ਹੋਈ ਆ, ਅਸੀਂ ਪਹੁੰਚਾਂਗੇ। ਤੇ ਜਾਂ ਨਾ ਪਹੁੰਚੀਏ ਫਿਰ ਗੱਲ ਕਰੋ। ਤੇ ਜੋ ਹੁਣ ਜਿੰਨਾ ਚਿਰ ਆਪਾਂ ਸੈਂਟ ਛਿੜਕਾਂਗੇ ਤਾਂ ਹੀ ਖੁਸ਼ਬੂ ਜਾਊਗੀ, ਤੇ ਬਗੈਰ ਸੈਂਟ ਛਿੜਕੇ ਤੋਂ ਖੁਸ਼ਬੂ ਕਿੱਦਾਂ ਹੋਈ? ਹੁਣ ਜੇ ਉਹਨਾਂ ਨੇ ਗੱਲ ਕੀਤੀ ਆ, ਸਾਨੂੰ ਪਤਾ ਲੱਗਿਆ ਹੈਗਾ, ਤੁਸੀਂ ਦੱਸਿਆ ਸਾਨੂੰ ਵੀ ਇਦਾਂ ਹੋਇਆ, ਜੇ ਸਾਡੀ ਜ਼ਰੂਰਤ ਪਈ ਅਸੀਂ ਪੱਕਾ ਜਾਵਾਂਗੇ, ਅਸੀਂ ਖੜਾਂਗੇ ਉੱਥੇ ਨਾਲ, ਹਿੱਕ ਦੇ ਨਾਲ ਹਿੱਕ ਨਾਲ ਲਾ ਕੇ ਖੜਾਂਗੇ, ਮੋਢਾ ਦੇ ਨਾਲ ਮੋਢਾ ਲਾ ਕੇ।
ਸਾਨੂੰ ਬੁਲਾਉਣ, ਅਸੀਂ ਜਾਵਾਂਗੇ ਜੀ। ਹਾਂ,
ਜਿਹੜਾ ਹਿੰਦੂ ਧਰਮ ਹੈ ਨਾ, ਇਹ ਜਿਹੜੇ ਆਪਾਂ ਇਹੀ ਸ਼ੁਰੂ ਤੋਂ ਹੀ ਮਦਦ ਕਰਦੇ ਆਏ ਆ, ਸਾਡੇ ਗੁਰੂ ਪਿਤਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੇ ਸੀਸ ਦਿੱਤੇ ਹੋਏ ਆ, ਇਹਨਾਂ ਵਾਸਤੇ ਦਿੱਤੇ ਆ।
ਅੱਜ ਉਹ ਕਈ ਕੁਝ ਲੋਕ ਹਿੰਦੂ, ਕੁਝ ਕਾਲੀਆਂ ਭੇਡਾਂ, ਕਿਉਂ ਸਾਡੇ ਵਿੱਚ ਵੀ, ਸਿੱਖਾਂ ਦੇ ਵਿੱਚ ਵੀ ਕਾਲੀਆਂ ਭੇਡਾਂ ਨੇ, ਮੀਡੀਆ ਵਾਲਿਆਂ ਦੇ ਵਿੱਚ ਵੀ ਕਾਲੀਆਂ ਭੇਡਾਂ ਹੁੰਦੀਆਂ ਨੇ, ਹਰ ਇੱਕ ਧਰਮ ਦੇ ਵਿੱਚ ਕਾਲੀਆਂ ਭੇਡਾਂ ਨੇ। ਉਹ ਕੁਝ ਕਾਲੀਆਂ ਭੇਡਾਂ ਆਪਾਂ ਨੂੰ ਬਦਨਾਮ ਕਰਦੇ।
ਰੋਟੀ ਤਾਂ ਦੇਖੋ ਕੋਨੇ ਕੋਨੇ ਇੱਥੇ।
ਇਹ ਦੇਖੋ, ਦਾਲ ਹੋ ਗਈ, ਕੁੱਟ ਤਾਂ ਆਉਣੀ ਆਉਣੇ ਆ।
ਬਿਲਕੁਲ ਬਿਲਕੁਲ।
ਹਾਂਜੀ, ਤੇ ਇਹ ਹੈਗੇ ਆ ਕੁਝ ਲੋਕ ਆਪਾਂ ਨੂੰ ਪਾੜ ਕੇ ਰੱਖਦੇ ਹੈਗੇ ਆ, ਨਹੀਂ ਤਾਂ ਹਿੰਦੂ ਭਾਈਚਾਰਾ ਸਾਡਾ ਸਾਰਾ ਇੱਕ ਹੈ ਹੀ।
ਇੱਕ ਆ, ਸ਼ੁਰੂ ਤੋਂ ਹੀ ਇੱਕ ਆ, ਹਮੇਸ਼ਾ ਹੀ ਇੱਕ ਰਹੇਗਾ ਜੀ।
ਸਾਰੇ ਇਕੱਠੇ ਇੱਕ ਹੈ, ਇਕੱਠੇ ਹੀ ਰਵਾਂਗੇ ਤੇ ਇਕੱਠੇ ਹੀ ਵੱਜਾਂਗੇ, ਤੇ ਕੋਈ ਇਦਾਂ ਦੀ ਗੱਲਬਾਤ ਨਹੀਂ ਹੈਗੀ ਕਿ ਸਾਡੇ ਹਿੰਦੂ ਭਾਈਚਾਰੇ ਨਾਲ ਸਾਰੇ ਰਲ ਮਿਲ ਕੇ ਜਿੱਥੇ ਬੇਅਦਬੀ ਆਉਂਦੀ ਹੈ, ਭਾਵੇਂ ਮੰਦਿਰ ਹੋਵੇ, ਭਾਵੇਂ ਮਸਜਿਦ ਹੋਵੇ,
ਕਿਸੇ ਦੇ ਮਾੜਾ ਕਹਿਣ ਨਾਲ ਕੋਈ ਮਾੜਾ ਨਹੀਂ ਹੋ ਜਾਂਦਾ, ਕਿਸੇ ਦੇ
ਕਿਸੇ ਦਾ ਚੰਗਾ ਕਹਿਣ
ਕਹਿਣ ਨਾਲ
ਚੰਗਾ ਕਹਿਣ ਨਾਲ ਕੋਈ ਚੰਗਾ ਨਹੀਂ
ਨਾਲ ਕੋਈ ਚੰਗਾ ਨਹੀਂ ਹੋ ਸਕਦਾ।
ਚੰਗਾ ਨਹੀਂ ਹੋ ਸਕਦਾ।
ਹੋ ਜਾਂਦਾ।
ਹਾਂਜੀ ਹਾਂਜੀ
ਆਪਾਂ ਘਟਨਾਵਾਂ ਤੇ ਜ਼ਿਕਰ ਕਰੀਏ, ਕਿਸੇ ਦੀ ਆਪਾਂ ਮਨਸ਼ਾ ਨੂੰ ਉਹ ਨਾ ਕਰੀਏ ਵੀ ਕਿਸੇ ਨੂੰ ਠੇਸ ਨਾ ਪਹੁੰਚਾਈਏ।
ਹਾਂ, ਠੇਸ ਨਾ ਪਹੁੰਚਾਈਏ। ਹਾਂ, ਤੇ ਆਪਾਂ ਇਹੀ ਗੱਲ ਕਹਿਣਾ ਚਾਹੁੰਦੇ ਆ ਵੀ ਆਪਾਂ ਸਾਰੇ ਹਿੰਦੂ ਭਾਈ ਆ, ਵੀ ਸਾਰੇ ਰਲ ਮਿਲ ਕੇ ਜਿਹੜਾ ਮੁੱਦਾ ਇਹ ਬੇਅਦਬੀ ਦਾ ਹੋਇਆ ਉਹ ਆਪਾਂ ਨੂੰ ਕਰਨਾ ਚਾਹੀਦਾ।
ਹਿੰਦੂ ਸਾਡੇ ਭਰਾ ਨੇ, ਹਿੰਦੂ ਤੇ ਸਿੱਖ ਕਦੇ ਵੀ ਵੱਖ ਨਹੀਂ ਹੋਏ।
ਇਹ ਤਾਂ ਇਤਿਹਾਸ ਹੈ, ਇਹ ਤਾਂ ਕੋਈ ਕਹਿ ਹੀ ਨਹੀਂ ਸਕਦਾ।
ਹਾਂ, ਇਹ ਵੱਖ ਨਹੀਂ ਹੋਏ।
ਇਹੀ ਜੇ ਵੱਖ ਹੁੰਦੇ ਤਾਂ ਸਵਾਲ ਹੀ ਨਹੀਂ ਉੱਠਣਾ ਸੀ। ਇੱਕੋ ਤਾਂ ਹੀ ਸਵਾਲ ਉੱਠਿਆ, ਸਵਾਲ ਤੁਹਾਡੇ ਤੱਕ ਆਇਆ ਤੇ ਜਵਾਬ ਵੀ ਆਪਾਂ ਲੈ ਲਿਆ।
ਹਾਂਜੀ,
ਹੁਣ ਉਮੀਦ ਇਹ ਕਰਦੇ ਹਾਂ ਕਿ ਇਹ ਅਸੀਂ ਯੂਨਿਟੀ ਦਿਖਾ ਰਹੇ ਹਾਂ ਜੋ ਅੱਜ।
ਇੱਕ ਤੁਹਾਨੂੰ ਹੋਰ ਦੱਸ ਦਿੰਦਾ, ਕਈ ਸਾਡੇ ਨਾ ਹਿੰਦੂ ਵੀਰ ਸ਼ਾਸਤਰੀਆਂ ਸਾਡੇ ਜਿਹੜੀਆਂ ਕਿਰਪਾਨਾਂ ਨੇ, ਜਿਹੜਾ ਸਾਡੇ ਜਿੰਨ ਆ, ਇਹ ਜਿੰਨ ਆ ਸਾਡੇ ਗੁਰੂ ਪਿਤਾ ਨੇ ਦਿੱਤੇ ਹੋਏ ਆ, ਇਹਨਾਂ ਨਾਲ ਅਸੀਂ ਇੱਜ਼ਤਾਂ ਵੀ ਬਚਾਈਆਂ, ਇਹਨਾਂ ਨਾਲ ਅਸੀਂ ਸਾਰਾ ਕੁਝ ਕੀਤਾ, ਠੀਕ ਹੈ ਨਾ, ਬਚਾਉਣੇ ਆ ਨਾ। ਕਈ ਸਾਡੇ ਇਹ ਜਿਹੜੇ ਸਾਡੇ ਗੁਰੂ ਪੀਰਾਂ ਨੇ ਦਿੱਤੇ ਹੋਏ ਆ, ਉਹ ਸਾਡੇ ਸ਼ਾਸਤਰਾਂ ਦੇ ਉੱਤੇ ਐਡ ਬੈਨ ਕਰੀ ਜਾਂਦੇ ਆ, ਕਹਿੰਦੇ ਜੀ ਇਹਨਾਂ ਨੂੰ ਬੈਨ ਕਰੋ ਜੀ, ਇਹਨਾਂ ਨੂੰ ਉਹ ਕਰੋ। ਦੱਸੋ, ਇਹ ਸ਼ਾਸਤਰ ਬੈਨ ਕਰਾਉਣ ਵਾਲੇ ਆ? ਇਹ ਤਾਂ ਗੁਰੂ ਦੀ ਰੱਖਿਆ ਕਰਨ ਵਾਸਤੇ, ਬੱਚਿਆਂ ਦੀ ਰੱਖਿਆ ਕਰਨ ਵਾਸਤੇ।
ਦੇਖੋ ਦੇਖੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇਹ ਕੁਝ ਤੁਹਾਡੇ ਰੂਲਸ ਰੈਗੂਲੇਸ਼ਨਸ ਜੋ ਬਣੇ ਹੋਏ ਨੇ ਨਾ, ਇਹ ਸੰਵਿਧਾਨ ਦੇ ਅੰਤਰਗਤ ਹੋਣਗੇ। ਇਹ ਦਿੱਲੀ ਹਾਈ ਕੋਰਟ ਜਾਣੇ, ਕੇਂਦਰ ਸਰਕਾਰ ਜਾਣੇ, ਇਹ ਤੁਹਾਡੀ ਆਪਸ ਦੀ ਗੱਲ ਜਾਣੇ। ਹੁਣ ਫੇਰ ਉਹੀ ਗੱਲ ਆ ਗਈ ਕਿ ਤੁਸੀਂ ਮੈਨੂੰ ਕਹੋਗੇ ਤੁਸੀਂ ਸ਼ਿਵ ਸੈਨਾ ਦੇ ਹੋ ਜਾਂ ਤੁਸੀਂ, ਜੇ ਮੈਂ ਤੁਹਾਡੇ ਹੱਕ ਦੀ ਗੱਲ ਕਰੂੰਗੀ ਉਹ ਕਹਿਣਗੇ ਇਹ ਤਾਂ ਨਿਹੰਗ ਸਿੰਘਾਂ ਦੇ ਨਾਲ ਮਿਲੀ ਹੋਈ ਆ। ਜੇ ਉਹਨਾਂ ਦੀ ਗੱਲ ਕਰ ਦੂੰਗੀ ਤੁਸੀਂ ਕਹੋਗੇ ਸ਼ਿਵ ਸੈਨਿਕਾਂ ਦੇ, ਉਹ ਕਹਿਣਗੇ ਸ਼ਿਵ ਸੈਨਿਕ ਦੇ ਨਾਲ ਮਿਲੀ। ਮਤਲਬ ਇੱਥੇ ਮੈਂ ਇਸ ਤੇ ਟਿੱਪਣੀ ਨਹੀਂ ਕਰ ਸਕਦੀ।
ਸਵਾਲ ਬੇਟੇ ਜਨਤਾ ਦਾ ਕਰੋ, ਹਾਂ, ਉਹਨਾਂ ਦਾ ਨਾਮ ਲੈ ਕੇ ਕਰੋਗੇ ਫਿਰ ਦੁੱਖ ਲੱਗਦਾ ਆ ਵੀ ਉਹਨਾਂ ਨੇ ਘੱਲਿਆ।
ਜਨਤਾ ਦਾ ਹੀ ਸਵਾਲ ਹੈ, ਜਨਤਾ ਨਾਮ ਦਾ ਪਤਾ ਕੀ ਦੁੱਖ।
ਸਵਾਲ ਜਨਤਾ ਨਾਲ ਸੰਬੰਧਿਤ ਕਰੋ।
ਮੇਰੀ ਗੱਲ ਸੁਣੋ ਨਾ।
ਆਪਾਂ ਜਨਤਾ ਨੂੰ, ਸੰਗਤ ਨੂੰ ਦੱਸੋ।
ਅਸੀਂ ਸੇਵਾ ਕਰਦੇ ਹਾਂ ਜਨਤਾ ਦੀ, ਅਸੀਂ ਕਿਸੇ ਇੱਕ ਦੀ ਸੇਵਾ ਨਹੀਂ ਕਰਦੇ। ਸਾਰੇ ਧਰਮ ਸਾਨੂੰ ਪਿਆਰੇ ਨੇ ਔਰ ਸਾਰੇ ਧਰਮਾਂ ਵਾਸਤੇ ਸਾਡੀ ਹੁਣ ਕਲਕੱਤੇ ਬੰਗਾਲ ਦੀ ਕੁੜੀ ਹੈ ਉਹ, ਪਰ ਸਾਡੀ ਧੀ ਹੈ, ਸਾਡੀ ਧੀ ਹੈ, ਸਾਨੂੰ ਦੁੱਖ ਲੱਗਾ, ਅਸੀਂ ਬਿਆਨ ਦਿੱਤੇ ਆ ਵੀ ਭਾਈ ਮਾੜਾ ਹੋਇਆ, ਉਹਨਾਂ ਤੇ ਸਖਤ ਕਾਰਵਾਈਆਂ ਹੋਣੀਆਂ ਚਾਹੀਦੀਆਂ।
ਮੇਰੀ ਇੱਥੇ ਨਾ ਉਹੀ ਉਹ ਸਾਰਾ ਮੁੱਦਾ ਲੈ ਰਹੇ ਆਪਾਂ ਜੀ।
ਇਸੇ ਤਰ੍ਹਾਂ ਸ਼ਿਵਲਿੰਗ ਤੇ ਜੇ ਮਾੜਾ ਵਾਰ ਹੋਇਆ ਤੇ ਬਹੁਤ ਮਾੜੀ ਘਟਨਾ, ਉਹਨਾਂ ਤੇ ਕਾਰਵਾਈ ਹੋਣੀ
ਮਾੜੀ ਗੱਲ।
ਮੇਰੀ ਹੁਣ ਸੁਣੋ ਗੱਲ, ਤੁਸੀਂ ਕਹਿ ਰਹੇ ਹੋ ਕਿਸੇ ਦੇ ਕਹੇ ਤੇ
ਚਾਹੀਦੀ ਹੈ। ਠੀਕ ਹੈ ਨਾ? ਕਿਸੇ ਦੇ ਕਹੇ ਤੇ ਅਸੀਂ ਨਹੀਂ ਬੋਲਣਾ ਹੈਗਾ ਵੀ ਉਹ ਸਾਨੂੰ ਕਹਿਣ ਵੀ ਕਿੱਥੇ ਨੇ, ਐਦਾਂ ਨਹੀਂ ਹੁੰਦਾ। ਅਸੀਂ ਆਪਣਾ ਬਿਆਨ ਦੇਣਾ, ਉਹਨਾਂ ਨੇ ਆਪਣਾ ਦੇਣਾ, ਤੁਸੀਂ ਆਪਣਾ ਦੇਣਾ।
ਉਹ ਕਹਿਣ। ਹੁਣ ਦੇਖੋ ਮੇਰੀ ਹੁਣ ਗੱਲ ਸੁਣੋ ਤੁਸੀਂ। ਗੱਲ ਇੱਥੇ ਸਿਰਫ ਇੰਨੀ ਕੁ ਸ਼ੁਰੂ ਹੋਈ ਕਿ ਉਹ 9 ਮਾਸ ਦਾ ਰਿਸ਼ਤਾ, ਦੋ ਭਰਾ ਨੇ, ਛੋਟਾ ਭਰਾ ਵੱਡਾ ਭਰਾ, ਜੋ ਤੁਸੀਂ ਸਮਝ ਰਹੇ ਹੋ, ਉਹਨਾਂ ਦੇ ਕੁਝ ਸਵਾਲ ਸੀਗੇ, ਉਹ ਮੈਂ ਤੁਹਾਡੇ ਸਾਹਮਣੇ ਲੈ ਕੇ ਆਈ। ਤੁਸੀਂ ਉਲਟਾ ਜੋ ਉਹ ਚੀਜ਼ ਦੇਖੋ, ਕਿਸੇ ਦਾ ਸਪੈਸੀਫਿਕ ਇੱਥੇ ਨਾਮ ਨਹੀਂ ਲੈ ਰਹੀ ਮੈਂ ਕਿ ਉਹਨੇ ਉਹ ਕਹਿਤਾ ਜੀ ਉਹਦੇ ਕਹੇ ਤੇ ਤੁਸੀਂ ਕਿਰਪਾਨ ਲੈ ਕੇ ਤੁਰ ਜਾਓ। ਇਹ ਮੈਂ ਕੌਣ ਹੁੰਨੀ ਆ ਕਹਿਣ ਵਾਲੀ? ਇਹ ਤੁਸੀਂ ਆਪ ਦੇਖੋਗੇ ਯੂਨਿਟੀ ਤੁਹਾਡੀ ਆਪਣੀ ਹੈ, ਤੁਸੀਂ ਆਪਸ ਦੇ ਵਿੱਚ ਭਰਾ ਹੋ ਸਾਰੇ, ਠੀਕ ਹੈ। ਗੁੱਸਾ ਗਿਲਾ ਹਰ ਘਰ ਦੇ ਵਿੱਚ ਹੁੰਦਾ, ਹਰ ਘਰ 'ਚ।
ਦੋ ਭਾਂਡੇ ਆ ਜੀ, ਜਿਹੜੇ ਦੋ ਭਾਂਡੇ ਟੋਕਰੀ 'ਚ ਪੈਣਗੇ ਨਾ, ਉਹ ਤਾਂ ਖੜਕਣਗੇ ਹੀ ਖੜਕਣਗੇ। ਤੇ ਜੇ ਸਾਡਾ ਭਰਾਵਾਂ ਰਿਸ਼ਤਾ, ਭਰਾ ਹੈਗੇ ਹਿੰਦੂ ਭਾਈ ਵੀਰ, ਅਸੀਂ ਸਾਰੇ ਅਸੀਂ ਵੀ ਲੜਨਾ ਵੀ ਆ, ਜੇ ਕੋਈ ਆਪਣਾ ਹੋਊਗਾ ਤਾਂ ਹੀ ਲੜੂਗਾ। ਤੇ ਜੇ ਕੋਈ ਨਾ ਨਹੀਂ।
ਇਹ ਬੇਟੇ ਵਿਚਾਰਾਂ ਦੀ ਜੰਗ ਹੈ। ਵਿਚਾਰ ਜਿਹੜੇ ਆ ਇੱਕ ਦੂਜੇ ਦੇ ਕਈ ਵਾਰੀ ਨਹੀਂ ਮਿਲਦੇ ਤੇ ਹੋ ਜਾਂਦੀਆਂ ਗੱਲਾਂ ਬਾਤਾਂ।
ਹਾਂ,
ਘਰ ਦੇ ਵਿੱਚ ਵੀ ਨਹੀਂ ਮਿਲਦੇ, ਘਰ ਦੇ ਵਿੱਚ ਵੀ ਨਹੀਂ ਮਿਲਦੇ।
ਬਾਕੀ ਵਿਚਾਰ ਜਿਹੜੇ ਆ ਰੱਖਣੇ ਚਾਹੀਦੇ ਆ, ਹਰ ਬੰਦੇ ਨੂੰ ਆਪਣੇ ਵਿਚਾਰ ਰੱਖਣੇ ਚਾਹੀਦੇ ਆ।
ਬਿਲਕੁਲ।
ਉਹ ਭਾਵੇਂ ਅਗਲੇ ਨੂੰ ਦੁੱਖ ਲੱਗੇ ਚਾਹੇ ਸੁੱਖ ਲੱਗੇ, ਉਹ ਉਹਦੀ ਬਿਰਤੀ ਹੈ, ਪਰ ਆਪਣੇ ਵਿਚਾਰ ਜ਼ਰੂਰ ਦੱਸਣ ਦਾ ਹੱਕ ਸਾਰੇ ਬੰਦਿਆਂ ਨੂੰ ਹੈ। ਇਸ ਕਰਕੇ ਅਸੀਂ ਵੀ ਇਸੇ ਤਰ੍ਹਾਂ ਹੀ ਆਵਾਜ਼ ਬੁਲੰਦ ਕਰ ਰਹੇ ਹਾਂ ਵੀ ਸਾਰੇ ਧਰਮਾਂ ਦਾ ਸਤਿਕਾਰ ਕਰੋ, ਸਾਰੇ ਭਰਾ ਇਕੱਠੇ ਬੈਠ ਕੇ ਰਲੋ ਮਿਲੋ ਖੇਡੋ ਤੇ ਸਾਰੇ ਕਾਰੋਬਾਰ ਕਰੋ।
ਹਾਂ।
ਜਿਹੜੇ ਵੀ ਆਪਣੇ ਦੁਨੀਆ ਦੇ ਵਿੱਚ ਰਹਿ ਕੇ ਆਪਾਂ ਇੰਸੀਡੈਂਟਸ ਕਰਦੇ ਹਾਂ, ਘਟਨਾਵਾਂ ਹੁੰਦੀਆਂ, ਉਹਨਾਂ ਤੇ ਰਲ ਕੇ ਵਿਚਾਰ ਕਰੋ, ਰਲ ਕੇ ਡਟ ਕੇ ਪਹਿਰਾ ਦਿਓ। ਕਦੇ ਮਾੜੀ ਘਟਨਾ ਹੋ ਹੀ ਨਹੀਂ ਸਕਦੀ।
ਬਸ
ਸਰਕਾਰਾਂ ਨੂੰ ਜਗਾਓ ਤੇ ਸਰਕਾਰਾਂ ਤੋਂ ਕੰਮ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਆਹੀ ਇੱਕ ਸਵਾਲ ਸੀ ਤੇ ਉਸ ਦਾ ਜਵਾਬ ਮੈਨੂੰ ਮਿਲ ਗਿਆ। ਨਾ ਇਹ ਕਦੇ ਅੱਡ ਹੋਏ ਸੀ, ਨਾ ਹੀ ਕੋਈ ਕਰ ਸਕਦਾ। ਬਈ ਮੁੱਦਾ ਜੋ ਵੀ ਨਿਕਲ ਕੇ ਆ ਰਿਹਾ, ਜੋ ਵੀ ਸਵਾਲ ਇੱਕ ਦੂਜੇ ਤੇ ਦਾਗੇ ਜਾ ਰਹੇ ਨੇ, ਜਵਾਬ ਤੁਹਾਡੇ ਸਾਹਮਣੇ। ਤੁਹਾਡਾ ਕੀ ਕਹਿਣਾ, ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਭੇਜੋ।